ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮਾਈਕ ਦੀ ਤਾਰ ਥੋੜ੍ਹੀ ਜਿਹੀ ਹਿੱਲਣ ਕਾਰਨ ਮੈਨੂੰ ਇਸ ਵੀਡੀਓ ਦਾ ਵੋਇਸ ਓਵਰ ਦੇਣਾ ਪੈ ਰਿਹਾ ਹੈਗਾ। ਸੋ ਲਿਪਸਿੰਗ ਮੇਰੀ ਅਲੱਗ ਹੋਊ, ਲੇਕਿਨ ਗੱਲਾਂ ਜਿਹੜੀਆਂ ਨੇ, ਜਿਹੜੀਆਂ ਵੀਡੀਓ 'ਚ ਕੀਤੀਆਂ ਸੀ, ਉਹੀ ਸਾਰੀਆਂ ਸੇਮ ਹੋਣਗੀਆਂ। ਅਤੇ ਦੋਸਤੋ, ਹੁਣ ਮੇਨ ਤਾਲ ਸ਼ਹਿਰ ਤੋਂ ਫਰੈਂਕਫਰਟ ਦੇ ਵਿੱਚ ਜਦੋਂ ਮੈਂ ਆ ਗਿਆ ਸੀਗਾ, ਉੱਥੇ ਗੋਰੇ ਦੋਸਤ ਦੇ ਆਪਾਂ ਘਰੇ ਰਹੇ ਹੈਗੇ। ਉਹਨੇ ਵਿਚਾਰੇ ਨੇ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੂੰ ਡੀਲ ਕੀਤਾ, ਹੈ ਨਾ। ਬਾਕੀ ਮੈਂ ਹੁਣ ਜਾ ਰਿਹਾ ਗਾ ਜੀ ਨੀਦਰਲੈਂਡ ਨੂੰ। ਨੈਕਸਟ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਆਜੂ। ਤੁਸੀਂ ਇਹ ਰੋਡ ਵਗੈਰਾ ਦੇਖੋ ਕਿੰਨੇ ਸੋਹਣੇ ਨੇਗੇ। ਅਤੇ ਜੇ ਇਹਨਾਂ ਨੇ ਕ੍ਰੋਸ ਵੀ ਕਰਨੀ ਹੁੰਦੀ ਆ ਨਾ, ਤਾਂ ਕਈ ਵਾਰ ਇਹ ਓਵਰਟੇਕ ਕਰਨ ਵਾਲੀ ਜਿਹੜੀ ਲੇਨ ਆ ਉਹਦੇ ਵਿੱਚ ਦੀ ਵੀ ਕਰ ਲੈਂਦੇ ਹੈਗੇ, ਕਿਉਂਕਿ ਇੱਥੇ ਓਵਰਟੇਕ ਵਾਲੀਆਂ ਦੋ ਲਾਈਨਾਂ ਹੁੰਦੀਆਂ ਨੇਗੀਆਂ। ਕਰਦੇ ਆਪਾਂ ਹਮੇਸ਼ਾ ਸੱਜੇ ਤੇ ਪਾਸੇ ਵੀ ਆ, ਪਰ ਇੱਕ ਯੈਲੋ ਲਾਈਨ ਦੇ ਨਾਲ ਨਾਲ ਨਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਜਿਹੜੀ ਸਟੇਟ ਪੱਟੀ ਹੋਵੇ ਜਿਹਦੇ 'ਚ ਕੱਟ ਨਾ ਲੱਗੇ ਹੋਣ, ਤਾਂ ਉਹਦੇ ਤੋਂ ਆਪਾਂ ਕ੍ਰੋਸ ਨਹੀਂ ਕਰ ਸਕਦੇ। ਪਰ ਜਿਹੜੇ ਹੈਵੀ ਵਹੀਕਲ ਨੇਗੇ ਹਾਈਵੇ ਦੇ ਉੱਤੇ ਜਰਮਨੀ ਦੇ ਵਿੱਚ ਆਪਾਂ ਕ੍ਰੋਸ ਕਰ ਸਕਦੇ ਹਾਂ। ਇਹ ਮੇਰੇ ਲਈ ਨਵੀਂ ਜਾਣਕਾਰੀ ਸੀ ਵੀ ਮੈਨੂੰ ਬੱਸ ਦੇ ਕੰਡਕਟਰ ਡਰਾਈਵਰ ਨਾਲ ਕਹਿ ਲਓ ਜਾਂ ਹੋਰ ਜਿਹੜੇ ਆਮ ਲੋਕ ਇੱਥੇ ਬਹਿੰਦੇ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦੇ। ਉੱਥੋਂ ਮੈਂ ਇਹਨਾਂ ਤੋਂ ਪੁੱਛ ਕੇ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸ ਰਿਹਾ ਗਾ। ਅਤੇ ਬਾਕੀ ਬਹੁਤ ਵਧੀਆ ਵੈਦਰ ਹੈਗਾ ਜਿਹੜਾ ਜੂਨ ਜੁਲਾਈ ਦਾ ਗਾ ਜਾਂ ਅਗਸਤ ਸਤੰਬਰ ਦਾ ਵੈਦਰ ਹੈਗਾ ਟਰੈਵਲ ਕਰਨ ਦੇ ਲਈ। ਅਤੇ ਬਹੁਤ ਸਾਰੀਆਂ ਜਿਹੜੀ ਜ਼ਰੂਰੀ ਚੀਜ਼ਾਂ ਹੁੰਦੀਆਂ ਨੇਗੀਆਂ ਬੱਸ ਦੇ ਵਿੱਚ ਸਫ਼ਰ ਕਰਦੇ ਹੋਏ ਜਿਨ੍ਹਾਂ ਦਾ ਧਿਆਨ ਰੱਖਣਾ ਪੈਂਦਾ ਗਾ, ਉਹ ਉਹ ਚੀਜ਼ਾਂ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਤੁਹਾਡਾ ਪਾਸਪੋਰਟ, ਕਿਉਂਕਿ ਜਿਹੜੀ ਚੈਕਿੰਗ ਹੈਗੀ ਉਹ ਕਿਤੇ ਵੀ ਬਾਰਡਰ ਕ੍ਰੋਸਿੰਗ ਦੇ ਉੱਤੇ ਹੋ ਸਕਦੀ ਹੈ। ਜਦੋਂ ਤੁਸੀਂ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਜਾਂਦੇ ਹੋ, ਬੇਸ਼ੱਕ ਇੱਥੇ ਬਾਰਡਰਸ ਨਹੀਂ ਹੈਗੇ, ਜਿਵੇਂ ਇੰਡੀਆ ਪਾਕਿਸਤਾਨ ਦਾ ਬਾਰਡਰ ਆ ਜਾਂ ਹੋਰ ਆਪਾਂ ਵੱਡੇ ਵੱਡੇ ਬਾਰਡਰ ਦੇਖਦੇ ਹਾਂ, ਹੈ ਨਾ, ਨਹੀਂ ਜਾ ਸਕਦੇ, ਪਰ ਸ਼ੈਨਗਨ ਏਰੀਆ ਇੱਕ ਇੱਦਾਂ ਦਾ ਏਰੀਆ ਹੈਗਾ ਜਿਹਦੇ ਵਿੱਚ ਦੀ ਆਪਾਂ ਕ੍ਰੋਸ ਕਰ ਕਰ ਸਕਦੇ ਹਾਂ ਕਿਸੇ ਵੀ ਕੰਟਰੀ ਦੇ ਵਿੱਚ। ਸਤਾਈ ਅਠਾਈ ਕੰਟਰੀਆਂ ਤਕਰੀਬਨ ਹੁਣ ਸ਼ੈਨਗਨ ਏਰੀਆ ਦੇ ਵਿੱਚ ਆ ਗਈਆਂ ਨੇ। ਬਾਕੀ ਗੱਲ ਰਹੀ ਸ਼ੈਨਗਨ ਦੀ, ਸ਼ੈਨਗਨ ਕੀ ਆ ਦੋਸਤੋ? ਸ਼ੈਨਗਨ ਹੈਗਾ ਗਾ ਲਕਸਮਬਰਗ ਦਾ ਇੱਕ ਛੋਟਾ ਜਿਹਾ ਸ਼ਹਿਰ, ਜਿੱਥੇ ਇੱਕ ਕਮੇਟੀ ਬੈਠੀ ਸੀਗੀ ਪਤਾ ਨਹੀਂ ਕਿੰਨੇ ਈਸਵੀ ਦੇ ਵਿੱਚ, ਉਹ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਉਸ ਕਮੇਟੀ ਦੇ ਵਿੱਚ ਬਹਿ ਕੇ ਉੱਥੇ ਇੱਕ ਸਮਝੌਤਾ ਹੋਇਆ ਸੀਗਾ ਕਿ ਯੂਰਪੀ ਯੂਨੀਅਨ ਜਦੋਂ ਇਕੱਠੀ ਹੋਈ ਆ ਤਾਂ ਸਾਰਿਆਂ ਨੇ ਆਪਦਾ ਵੀਜ਼ਾ ਇੱਕ ਕਰਤਾ ਸੀਗਾ, ਅਤੇ ਸ਼ੈਨਗਨ ਸ਼ਹਿਰ ਦੇ ਵਿੱਚ ਬੈਠ ਕੇ ਇਹ ਮੀਟਿੰਗ ਹੋਈ ਸੀ, ਜਿਹੜਾ ਸ਼ਹਿਰ ਲਕਸਮਬਰਗ ਕੰਟਰੀ ਦੇ ਵਿੱਚ ਹੈਗਾ। ਸੋ ਤਾਂ ਕਰਕੇ ਇਹਨੂੰ ਸ਼ੈਨਗਨ ਵੀਜ਼ਾ ਕਿਹਾ ਜਾਂਦਾ। ਇਸ ਵੀਜ਼ੇ ਦੇ ਉੱਤੇ ਤਕਰੀਬਨ ਆਪਾਂ ਸਤਾਈ ਅਠਾਈ ਕੰਟਰੀਆਂ ਟਰੈਵਲ ਕਰ ਸਕਦੇ ਹਾਂ, ਜਿਹਦੇ ਵਿੱਚ ਸਵਿਟਜ਼ਰਲੈਂਡ ਹੋ ਗਿਆ, ਜਰਮਨੀ, ਫਰਾਂਸ, ਇਟਲੀ, ਸਪੇਨ, ਪੁਰਤਗਾਲ, ਬਹੁਤ ਵੱਡੀਆਂ ਵੱਡੀਆਂ ਕੰਟਰੀਆਂ ਨੇਗੀਆਂ ਜਿਹੜੀਆਂ ਇਹਦੇ ਵਿੱਚ ਆਉਂਦੀਆਂ ਨੇ। ਲਕਸਮਬਰਗ ਵੀ ਦੋਸਤੋ ਤੁਹਾਨੂੰ ਪਤਾ ਗਾ ਕਿ ਬਹੁਤ ਵਧੀਆ ਕੰਟਰੀ ਹੈਗੀ। ਜਿਹੜੀ ਇੱਥੋਂ ਦੀ ਰੇਸ਼ੋ ਹੈਗੀ ਨਾ ਕਮਾਈ ਦੀ, ਬਹੁਤ ਜ਼ਿਆਦਾ ਹੈਗੀ। ਕਹਿੰਦੇ ਦੁਨੀਆ ਦਾ ਸਭ ਤੋਂ ਜਿਹੜਾ ਅਮੀਰ ਦੇਸ਼ ਹੈਗਾ ਇੱਕ ਤਰੀਕੇ ਨਾਲ ਲਕਸਮਬਰਗ ਹੀ ਆ, ਕਿਉਂਕਿ ਇੱਥੇ ਨਾ ਹਰ ਇੱਕ ਬੰਦਾ ਹੀ ਕਰੋੜਪਤੀ ਹੈਗਾ। ਜਿਹੜੀ ਪਬਲਿਕ ਟਰਾਂਸਪੋਰਟ ਹੈਗੀ ਉਹ ਇੱਥੇ ਫ੍ਰੀ ਹੈਗੀ। ਬੇਸ਼ੱਕ ਜਰਮਨ ਅੱਜ ਦੇ ਸਮੇਂ ਪ੍ਰਧਾਨ ਹੈਗਾ ਸਾਰੇ ਯੂਰਪੀਅਨ ਯੂਨੀਅਨ ਦਾ, ਉਹਦੇ ਸਿਰ ਦੇ ਉੱਤੇ ਤਾਜ ਆ ਜਰਮਨ ਦੇ ਉੱਤੇ, ਪਰ ਜਿੱਥੋਂ ਇਸ ਸ਼ੈਨਗਨ ਵੀਜ਼ੇ ਦੀ ਸ਼ੁਰੂਆਤ ਹੋਈ ਸੀ ਉਹ ਲਕਸਮਬਰਗ ਤੋਂ ਹੀ ਹੋਈ ਸੀ, ਸ਼ੈਨਗਨ ਸ਼ਹਿਰ ਤੋਂ। ਇਹਨਾਂ ਦੇਸ਼ਾਂ ਨੂੰ ਕ੍ਰੋਸ ਕਰਨ ਦੇ ਲਈ ਅਕਸਰ ਹੀ ਆਪਾਂ ਫਲਿਕਸ ਬੱਸ ਯੂਜ਼ ਕਰਦੇ ਆਂਗੇ। ਮੈਂ ਤਾਂ ਹਮੇਸ਼ਾ ਫਲਿਕਸ ਬੱਸ ਯੂਜ਼ ਕੀਤੀ ਆ। ਉਹਦਾ ਕਾਰਨ ਇਹ ਆ, ਜਿਹੜੀ ਫਲਿਕਸ ਬੱਸ ਆ ਉਹ ਬਹੁਤ ਜ਼ਿਆਦਾ ਸਸਤੀ ਹੈਗੀ, ਬਹੁਤ ਜ਼ਿਆਦਾ ਚੀਪ ਹੈਗੀ, ਅਤੇ ਇਹਦੀ ਕਨੈਕਟੀਵਿਟੀ ਆਲਮੋਸਟ ਸਾਰੀਆਂ ਦੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਹੀ ਆ। ਕਈ ਵਾਰ ਆਪਾਂ ਨੂੰ ਜਿਵੇਂ ਆਪਾਂ ਟ੍ਰੇਨਾਂ ਚੇਂਜ ਕਰਦੇ ਨੇ, ਬੱਸਿਸ ਚੇਂਜ ਕਰਦੇ ਆਂਗੇ, ਇਹਦਾ ਚੇਂਜ ਚੇਂਜ ਓਵਰ ਜ਼ਰੂਰ ਹੈਗੇ ਨੇਗੇ, ਪਰ ਜਿਹੜੀ ਫਲਿਕਸ ਬੱਸ ਆ ਉਹ ਟ੍ਰੇਨ ਦੇ ਨਾਲੋਂ ਬਹੁਤ ਜ਼ਿਆਦਾ ਸਸਤੀ ਪੈਂਦੀ ਹੈ। ਅਤੇ ਜਿਹੜਾ ਟਾਈਮ ਦਾ ਪੀਰੀਅਡ ਹੈਗਾ, ਜੇ ਆਪਾਂ ਸੁਪਰ ਫਾਸਟ ਟ੍ਰੇਨ ਨੂੰ ਛੱਡ ਕੇ ਗੱਲ ਕਰੀਏ, ਜਿਹੜੀਆਂ ਨੋਰਮਲ ਨੇ ਡੱਚ ਬਾਨ ਵਾਲੀਆਂ ਟ੍ਰੇਨਾਂ ਛੱਡ ਕੇ, ਜਿਹੜੀ ਜਿਵੇਂ ਆਈਸ ਆ ਉਸ ਚੀਜ਼ ਨੂੰ ਛੱਡ ਕੇ, ਤਾਂ ਆਲਮੋਸਟ ਟਾਈਮ ਸੇਮ ਜਿਹਾ ਲੱਗਦਾ, ਦੋ ਚਾਰ ਛੇ ਘੰਟਿਆਂ ਦਾ ਫਰਕ ਕੋਈ ਬਾਹਲਾ ਨਹੀਂ ਹੈਗਾ ਜੇ ਆਪਾਂ ਤੀਹ ਘੰਟਿਆਂ ਦੀ ਜਰਨੀ ਜਾਂ ਚਾਲੀ ਘੰਟਿਆਂ ਦੀ ਜਰਨੀ ਇੱਕ ਕੰਟਰੀ ਤੋਂ ਦੂਸਰੀ ਕੰਟਰੀ ਲਈ ਜਾ ਰਹੇ ਹੈਗੇ। ਸੋ ਮੈਨੂੰ ਵੀ ਜਿਹੜੀ ਇਹ ਟਿਕਟ ਹੈਗੀ ਬਹੁਤ ਜ਼ਿਆਦਾ ਸਸਤੀ ਪੈ ਰਹੀ ਸੀਗੀ, ਇਸੇ ਕਰਕੇ ਮੈਂ ਜਿਹੜੀ ਫਲਿਕਸ ਬੱਸ ਨੂੰ ਚੂਜ਼ ਕਰਨਾ ਚਾਹਿਆ, ਕਿਉਂਕਿ ਫਲਿਕਸ ਬੱਸ ਦੇ ਵਿੱਚ ਜਿਹੜਾ ਲਗੇਜ ਵਗੈਰਾ ਹੈਗਾ ਉਹ ਵੀ ਆਪਾਂ ਨੂੰ ਪੱਚੀ ਤੀਹ ਕਿਲੋ ਤੱਕ ਆਰਾਮ ਨਾਲ ਲੈ ਕੇ ਜਾ ਸਕਦੇ ਹਾਂ। ਜਿਹੜਾ ਵੱਡਾ ਲਗੇਜ ਹੁੰਦਾ, ਸੱਤ ਕਿਲੋ ਵਾਲਾ ਹੈਂਡਬੈਗ ਵੀ ਇਹ ਆਲਵੇਜ਼ ਆਪਾਂ ਨੂੰ ਅਲਾਓ ਕਰ ਦਿੰਦੇ ਹੈਗੇ। ਬਾਕੀ ਇਹ ਗੱਲ ਹੈ ਜੀ, ਟ੍ਰੇਨ ਦੇ ਉੱਤੇ ਜਦੋਂ ਜਾਂਦੇ ਹਾਂ, ਟ੍ਰੇਨ ਦੀ ਜਿਹੜੀ ਜਰਨੀ ਆ ਥੋੜ੍ਹੀ ਜਿਹੀ ਜ਼ਿਆਦਾ ਫਾਸਟ ਹੋ ਜਾਂਦੀ ਆ। ਵਿਚਾਰਾ ਪਿਛਲੇ ਪਾਸੋਂ ਹੈਲੋ ਕਰੀ ਜਾਂਦਾ ਝਾਕ ਕੇ। ਜਿਹੜਾ ਮੇਰੇ ਨਾਲ ਬੈਠਾ ਨਾ ਲੈਪਟਾਪ ਖੋਲ੍ਹ ਕੇ, ਇਹ ਬੰਦਾ ਵੀ ਜਰਮਨ ਤੋਂ ਆਇਆ ਹੈਗਾ, ਇਹ ਵੀ ਬੰਦਾ ਨੀਦਰਲੈਂਡ ਚੱਲਿਆ। ਬਾਕੀ ਗੱਲ ਕਰ ਰਹੇ ਸੀਗੇ ਆਪਾਂ ਸਫ਼ਰ ਦੀ, ਜਿਹੜੀਆਂ ਫਲਿਕਸ ਬੱਸ ਦੀ ਕਨੈਕਟੀਵਿਟੀ ਹੈਗੀ ਹੈ ਨਾ, ਇਹ 'ਚ ਵਾਈਫਾਈ ਵਗੈਰਾ ਵਧੀਆ ਮਿਲਦਾ ਰਹਿੰਦਾ ਹੈਗਾ, ਅਤੇ ਆਹ ਬੰਦਾ ਲੈਪਟਾਪ ਤੋਂ ਉਹਦੇ ਵਾਈਫਾਈ ਨਾਲ ਜੋੜ ਕੇ ਹੀ ਸਾਰਾ ਕੁਛ ਮਤਲਬ ਆਪਦਾ ਜੋ ਵੀ ਵਰਕ ਵਗੈਰਾ ਕਰੀ ਜਾਂਦਾ ਹੈਗਾ। ਅਤੇ ਇਹ ਇੱਕ ਸੋਫਟਵੇਅਰ ਇੰਜੀਨੀਅਰ ਆ, ਪਹਿਲਾਂ ਮੈਂ ਇਹਦੇ ਨਾਲ ਗੱਲ ਕਰਕੇ ਹਟਿਆ ਗਾ। ਚਲੋ ਆਪਾਂ ਆਪਣੇ ਮੇਨ ਮੁੱਦੇ 'ਤੇ ਆਉਂਦੇ ਹਾਂ। ਜਿਹੜੀ ਫਲਿਕਸ ਬੱਸ ਹੈਗੀ, ਇਹਦੀਆਂ ਸੀਟਾਂ ਵਗੈਰਾ ਤੋਂ ਲੈ ਕੇ ਬਹੁਤ ਵਧੀਆ ਕੰਫਰਟੇਬਲ ਇਹਨਾਂ ਇਹਨਾਂ ਦਾ ਸਿਸਟਮ ਹੁੰਦਾ ਗਾ। ਪ੍ਰਾਈਸ ਇਹਨਾਂ ਦੇ ਚੀਪ ਨੇਗੇ, ਰੂਟ ਇਹਨਾਂ ਦੇ ਬਹੁਤ ਵਧੀਆ ਨੇਗੀਆਂ, ਜਿਹੜੇ ਵੱਡੇ ਮੇਨ ਸ਼ਹਿਰ ਨੇ ਹਰ ਜਗ੍ਹਾ ਦੇ ਉੱਤੇ ਇਹਨਾਂ ਦੀ ਬੱਸ ਦੀ ਕਨੈਕਟੀਵਿਟੀ ਮਿਲ ਜਾਂਦੀ ਹੈਗੀ। ਅਤੇ ਸਭ ਤੋਂ ਵੱਡੀ ਗੱਲ ਇਹ ਹੈ, ਪੰਜ ਪੰਜ ਚਾਰ ਚਾਰ ਛੇ ਛੇ ਘੰਟਿਆਂ ਬਾਅਦ ਨਾ ਅਕੋਰਡਿੰਗ ਟੂ the duration ਜਾਂ ਲੈਂਥ ਆਫ ਕਿਲੋਮੀਟਰਸ ਇਹ ਨਾ ਰੋਕਦੇ ਰਹਿੰਦੇ ਨੇਗੇ ਬੱਸਿਸ ਨੂੰ ਲੇ ਓਵਰ ਦੇ ਲਈ। ਉੱਥੇ ਤੁਸੀਂ ਆਪਣਾ ਰਿਲੈਕਸ ਕਰ ਸਕਦੇ ਹੋ, ਕੁਝ ਖਾਣ ਪੀਣ ਨੂੰ ਲੈ ਸਕਦੇ ਹੋ, ਜਿੱਦਾਂ ਅਕਸਰ ਹੀ ਪੈਟਰੋਲ ਪੰਪ ਵਗੈਰਾ ਦੇ ਉੱਤੇ ਰੋਕ ਲੈਂਦੇ ਨੇ, ਉੱਥੇ ਆਪਣੇ ਸਟੋਰਸ ਵਗੈਰਾ ਹੁੰਦੇ ਨੇ, ਆਪਾਂ ਕੁਛ ਵੀ ਬਾਏ ਵਗੈਰਾ ਕਰ ਸਕਦੇ ਹਾਂ। ਬਾਕੀ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ ਨਾ, ਗੋਰਾ ਵਾਰੀ ਵਾਰੀ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਮੈਂ ਦੋ ਮਿੰਟ ਵੀਡੀਓ ਰੋਕ ਕੇ ਮੈਂ ਕਿਹਾ ਪਹਿਲਾਂ ਇਹਦੇ ਨਾਲ ਗੱਲ ਹੀ ਕਰ ਲਈ ਜਾਵੇ। ਇਹ ਗੋਰਾ ਹੈਗਾ ਜੀ ਇੰਜੀਨੀਅਰ, ਸੋਫਟਵੇਅਰ ਪ੍ਰੋਫੈਸ਼ਨਲ ਆ, ਅਤੇ ਇਹਨਾਂ ਦੀ ਮੈਂ ਸੈਲਰੀ ਵਗੈਰਾ ਜਦੋਂ ਪੁੱਛੀ, ਤੌਬਾ ਤੌਬਾ ਹੀ ਹੋ ਗਈ। ਕਹਿੰਦੇ ਸੱਤਰ ਅੱਸੀ ਲੱਖ ਰੁਪਈਆ ਕਮਾਉਂਦਾ ਇਹ ਇੱਕ ਸਾਲ ਦਾ, ਅਤੇ ਉਹ ਵੀ ਬੇਸਿਕ ਪੇ ਆ ਇਹਦੀ, ਹਜੇ ਹਜੇ ਇਹਨਾਂ ਨੂੰ ਇਨਕਰੀਮੈਂਟਸ ਵਗੈਰਾ ਲੱਗਣੇ। ਕਹਿੰਦਾ ਮੈਨੂੰ ਤਿੰਨ ਕੁ ਸਾਲ ਹੀ ਹੋਏ ਆ ਕੰਪਨੀ ਜੁਆਇਨ ਕਰਨ ਨੂੰ। ਮੈਂ ਕਿਹਾ ਕਿਆ ਬਾਤ ਆ ਜੀ, ਇੰਡੀਆ ਦੇ ਵਿੱਚ ਤਿੰਨ ਕੁ ਸਾਲ ਬੰਦੇ ਦਾ ਐਕਸਪੀਰੀਅੰਸ ਹੋਵੇ ਸੋਫਟਵੇਅਰ ਪ੍ਰੋਫੈਸ਼ਨਲ ਦਾ, ਤਕਰੀਬਨ ਪੈਂਤੀ ਕੁ ਲੱਖ ਰੁਪਏ ਤਨਖਾਹ ਤਾਂ ਉਹਦੀ ਵੀ ਚਲੋ ਹੋ ਜਾਂਦੀ ਹੈ, ਤੀਹ ਤੋਂ ਪੈਂਤੀ ਲੱਖ। ਪਰ ਇੱਥੇ ਆਲਮੋਸਟ ਤੁਸੀਂ ਦੇਖੋ ਵੀ ਡਬਲ ਹੀ ਆ, ਅੱਸੀ ਪਚਾਸੀ ਲੱਖ ਰੁਪਈਆ ਬੰਦਾ ਕਮਾ ਰਿਹਾ ਹੈਗਾ ਹੈ ਨਾ। ਅਤੇ ਬਾਕੀ ਮੈਂ ਤੁਹਾਨੂੰ ਰੋਡ ਵਗੈਰਾ ਦਿਖਾਉਂਦਾ ਗਾ ਕੈਮਰਾ ਫਲਿੱਪ ਕਰਕੇ, ਬਹੁਤ ਵਧੀਆ ਰੋਡ ਨੇਗੇ। ਜਿਹੜਾ ਸੀਨਰੀ ਹੈਗੀ ਉਹ ਬਹੁਤ ਸੋਹਣੀ ਕ੍ਰੀਏਟ ਹੁੰਦੀ ਹੈ, ਅਤੇ ਜਿਹੜਾ ਮੌਸਮ ਬੱਦਲ ਤੁਸੀਂ ਦੇਖ ਸਕਦੇ ਹੋਗੇ, ਇਹ ਤਾਂ ਕਿਆ ਬਾਤਾਂ ਹੀ ਨੇਗੀਆਂ। ਅਤੇ ਜੇ ਸਪੀਡ ਲਿਮਟ ਦੀ ਗੱਲ ਕਰੀਏ ਤਾਂ ਦੋਸਤੋ, ਜਰਮਨੀ ਇੱਕ ਇਹੋ ਜਿਹਾ ਕੰਟਰੀ ਹੈਗਾ ਜਿੱਥੇ ਬਹੁਤ ਸਾਰੇ ਹਾਈਵੇਜ਼ ਨੇ, ਜਿੱਥੇ ਅਨਲਿਮਟਿਡ ਸਪੀਡ ਹੈ, ਕਿਸੇ ਤਰੀਕੇ ਦੀ ਕੋਈ ਸਪੀਡ ਲਿਮਿਟ ਨਹੀਂ ਹੈਗੀ। ਤੁਹਾਡੇ 'ਚ ਜਿੰਨੀ ਜਾਨ ਹੈਗੀ ਆ, ਤੁਹਾਡੀ ਗੱਡੀ 'ਚ ਜਿੰਨੀ ਪਾਵਰ ਹੈਗੀ ਆ, ਓਨੀ ਪਾਵਰ ਦੇ ਨਾਲ ਹੀ ਤੁਸੀਂ ਜਿਹੜਾ ਆਪਣੀ ਗੱਡੀ ਆ ਭਜਾ ਸਕਦੇ ਹੋਗੇ ਰੋਡ ਦੇ ਉੱਤੇ। ਪਰ ਉਹਦੇ ਵੀ ਕੁਛ ਰੂਲਸ ਹੁੰਦੇ ਨੇਗੇ, ਜਿਹੜੇ ਇਹ ਆਊਟਰ ਕਾਰਡਨ ਵਾਲੇ ਜਿਵੇਂ ਸ਼ਹਿਰ ਤੋਂ ਦੂਰ ਹਾਈਵੇਜ਼ ਹੁੰਦੇ ਨੇ, ਉੱਥੇ ਇਹ ਚੀਜ਼ ਐਪਲੀਕੇਬਲ ਹੁੰਦੀ ਹੈ। ਜਿਹੜੇ ਸ਼ਹਿਰ ਦੇ ਅੰਦਰੂਨੀ ਰੋਡ ਨੇ, ਉੱਥੇ ਤਾਂ ਸਕੂਲ ਬੱਸ ਦੇਖ ਕੇ ਵੀ ਆਪਾਂ ਨੂੰ ਬ੍ਰੇਕ ਮਾਰਨੇ ਪੈ ਜਾਂਦੇ ਆ। ਬਾਕੀ ਐਮਰਜੈਂਸੀ ਵਾਲੀ ਸਪੈਸ਼ਲ ਲੇਨ ਇਹਨਾਂ ਦੀ ਹੁੰਦੀ ਹੁੰਦੀ ਹੈਗੀ ਹਰ ਜਗ੍ਹਾ ਦੇ ਉੱਤੇ। ਬਾਜ਼ਾਰਾਂ ਦੇ ਵਿੱਚ ਬਾਈਸਾਈਕਲ ਦੇ ਲਈ ਅਲੱਗ-ਅਲੱਗ ਤਰੀਕੇ ਦੇ ਜਿਹੜੇ ਰੂਟਸ ਨੇਗੇ ਹਰ ਇੱਕ ਸ਼ਹਿਰ ਦੇ ਵਿੱਚ ਹੁੰਦੇ ਨੇਗੇ ਜਰਮਨੀ ਦੇ ਵਿੱਚ।
ਅਤੇ ਬਾਕੀ ਹੁਣ ਆਪਾਂ ਚੱਲਾਂਗੇ ਨੀਦਰਲੈਂਡ। ਨੀਦਰਲੈਂਡ ਤੁਹਾਨੂੰ ਪਤਾ ਬਹੁਤ ਸੋਹਣਾ ਕੰਟਰੀ ਆ, ਹੈ ਨਾ। ਉੱਥੇ ਵੀ ਇੱਕ ਰੋਰਮੌਂਡ ਨਾਂ ਦੀ ਜਗ੍ਹਾ ਹੈਗੀ ਜਿੱਥੇ ਬਹੁਤ ਸਾਰੇ ਆਊਟਲੈਟਸ ਖੁੱਲ੍ਹੇ ਹੋਏ ਨੇਗੇ। ਜੇ ਟਾਈਮ ਲੱਗਿਆ ਉਹ ਵੀ ਦਿਖਾਵਾਂਗੇ। ਬਾਕੀ ਫਲਿਕਸ ਬੱਸ 'ਚ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਹੈ ਨਾ, ਚਾਰਜਿੰਗ ਵਗੈਰਾ ਦੀ ਜਿਹੜੀ ਸਹੂਲਤ ਆ ਉਹ ਇਕੱਲੇ ਇਕੱਲੇ ਸੀਟ ਦੇ ਉੱਤੇ ਹੈਗੀ। ਅਤੇ ਉਹਨੂੰ ਮਤਲਬ ਤੁਸੀਂ ਕਨੈਕਟ ਕਰਨ ਲਈ ਤੁਹਾਨੂੰ ਪਤਾ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਦੋ ਆਪਣੇ ਪਿੰਨਾਂ ਵਾਲਾ ਜਿਹੜਾ ਚਾਰਜਰ ਲੱਗਦਾ ਹੈ ਨਾ, ਜਿਵੇਂ ਮੇਰੇ ਕੋਲ ਆ ਟਰੈਵਲ ਅਡਾਪਟਰ ਹੈਗਾ, ਇਹ ਇਹ ਵਰਲਡ ਵਾਈਡ ਕਨੈਕਟੀਵਿਟੀ ਵਾਲਾ ਹੈਗਾ, ਦੋ ਕੁ ਸੌ ਰੁਪਏ ਦਾ, ਡੇਢ ਸੌ ਰੁਪਏ ਦਾ ਮਿਲ ਜਾਂਦਾ ਅਕਸਰ ਹੀ ਤੁਹਾਨੂੰ। ਐਮਾਜੋਨ 'ਤੇ ਤਾਂ ਮੈਨੂੰ ਲੱਗਦਾ ਵੀ ਡੇਢ ਸੌ ਦੋ ਸੌ ਰੁਪਏ ਦਾ ਹੀ ਹੋਣਾ ਗਾ ਇਹ। ਮੈਂ ਆਫਲਾਈਨ ਲਿਆ ਸੀ ਕਿਸੇ ਸ਼ੋਪ ਦੇ ਉੱਤੋਂ। ਇਹਦੇ 'ਚ ਸਾਰੇ ਹੀ ਆ ਜਾਂਦੇ ਨੇ, ਇੰਗਲੈਂਡ ਵਾਲੇ, ਯੂ ਕੇ ਵਾਲੇ ਅਤੇ ਜਿਵੇਂ ਜਪਾਨ ਵਾਲੇ ਜਾਂ ਨਿਊਜ਼ੀਲੈਂਡ ਵਾਲੇ ਅਲੱਗ ਅਲੱਗ ਆਉਂਦੇ ਨੇ, ਆਸਟ੍ਰੇਲੀਆ ਦੀਆਂ ਪੱਤੀਆਂ ਜਿਹੀਆਂ ਹੁੰਦੀਆਂ ਨੇ, ਸਾਰੇ ਹੀ ਆ ਜਾਂਦੇ ਨੇ ਇਹਦੇ ਵਿੱਚ। ਅਤੇ ਇਹ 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 ਅਡਾਪਟਰ ਤੁਸੀਂ ਸਾਰੇ ਜਾਣੇ ਆਪਦੇ ਕੋਲੇ ਜ਼ਰੂਰ ਲੈ ਕੇ ਜਾਇਓ ਟਰੈਵਲਿੰਗ ਕਰਨ ਲਈ। ਸੌ ਦੋ ਸੌ ਰੁਪਏ ਦੀ ਚੀਜ਼ ਆ, ਪਰ ਇਹ ਬਹੁਤ ਜ਼ਿਆਦਾ ਮਤਲਬ ਜ਼ਰੂਰੀ ਚੀਜ਼ ਆ ਮੇਰੇ ਹਿਸਾਬ ਨਾਲ, ਕਿਉਂਕਿ ਜੇ ਤੁਹਾਨੂੰ ਤੁਹਾਡੇ ਚਾਰਜਰ ਦੇ ਅਕੋਰਡਿੰਗ ਅਡਾਪਟਰ ਨਾ ਮਿਲੇ ਤਾਂ ਤੁਸੀਂ ਕਿਸੇ ਤਰੀਕੇ ਨਾਲ ਆਪਦਾ ਫੋਨ ਵਗੈਰਾ ਚਾਰਜ ਨਹੀਂ ਕਰ ਸਕਦੇ ਜਾਂ ਕੋਈ ਲੈਪਟੋਪ ਵਗੈਰਾ, ਤਾਂ ਜਿਹੜੇ ਤੁਹਾਡੇ ਜ਼ਰੂਰੀ ਕੰਮ ਨੇ ਉਹ ਸਾਰੇ ਰੁਕ ਜਾਂਦੇ ਹੈਗੇ। ਸੋ ਮਤਲਬ ਹਰ ਇੱਕ ਸੀਟ ਦੇ ਉੱਤੇ ਈਵਨ ਜੇ ਤੁਸੀਂ ਚਾਰਜਰ ਵੀ ਨਹੀਂ ਲਾਉਣਾ ਤਾਂ ਜਿਹੜੀ U S B A type ਆ ਉਹਦੇ ਪੋਰਟ ਵੀ ਲੱਗੇ ਹੁੰਦੇ ਆ ਫਲਿਕਸ ਬੱਸ ਦੇ ਵਿੱਚ। ਸੋ ਇਹ ਬਹੁਤ ਮਤਲਬ ਬੇਸਿਕ ਸਹੂਲਤਾਂ ਨੇਗੀਆਂ ਜਿਹੜੀਆਂ ਆਮ ਜਨਤਾ ਨੂੰ ਧਿਆਨ 'ਚ ਰੱਖਦੇ ਹੋਏ ਫਲਿਕਸ ਬੱਸ ਨੇ ਦਿੱਤੀਆਂ ਹੋਈਆਂ ਨੇ। ਅਤੇ ਜੇ ਬਾਕੀ ਗੱਲ ਕਰੀਏ ਫਲਿਕਸ ਬੱਸ ਦੀ, ਇਹ ਸ਼ੈਨਗਨ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਕੰਟਰੀ ਚੱਲਦੀ ਹੈ, ਇਹਨਾਂ ਦਾ ਨਾ ਦਰਅਸਲ ਵਰਲਡ ਵਾਈਡ ਹੀ ਹੁਣ ਕਨੈਕਟੀਵਿਟੀ ਕਰ ਰਹੇ ਨੇ ਇਹ। ਇੰਡੀਆ ਦੇ ਵਿੱਚ ਵੀ ਆ ਗਈਆਂ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਸੋ ਮਿਲਦੇ ਆ ਜੀ ਹੁਣ ਅਗਲੀ ਵੀਡੀਓ ਦੇ ਵਿੱਚ ਨੀਦਰਲੈਂਡ ਦੇ ਰਸਤੇ ਦੇ ਉੱਤੇ। ਧੰਨਵਾਦ।